ਬੀਬੀਆਂ ਪਹਿਲੇ ਦਿਨ ਤੋਂ ਹੀ ਇਸ border ਦੇ ਉੱਤੇ ਡਟੀਆਂ ਹੋਈਆਂ ਨੇ। 12 ਤਰੀਕ ਨੂੰ ਬੀਬੀਆਂ ਆ ਗਈਆਂ ਸੀ ਔਰ ਇੱਕ ਦਿਨ ਵੀ ਘਰ ਨਹੀਂ ਗਈਆਂ।
ਇੱਥੇ ਹੁਣ ਜਿੰਨਾ ਤੱਕ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਤੱਕ ਜਾਂਦੀਆਂ ਨਹੀਂ, ਇੱਥੇ ਹੀ ਸ਼ਹੀਦੀ ਪਾ ਜਾਂਦੀਆਂ। ਪੁੱਤ
ਸ਼ਹੀਦੀ ਤਾਂ ਕਿਉਂ ਪਾਉਣੀ?
ਪੁੱਤ ਪੋਤਿਆਂ ਦੀ ਜਾਇਦਾਦ ਰਹਿ ਜੂਗੀ, ਸਾਡਾ ਕੀ ਹੈ, ਅਸੀਂ ਤਾਂ ਖਾਈ ਪੀ ਬੈਠੇ ਆ।
ਸਿੰਘੂ ਤੁਸੀਂ 8-9 ਮਹੀਨੇ ਲਾ ਕੇ ਆਏ ਸੀ ਉੱਥੇ ਵੀ?
8-9 ਮਹੀਨੇ ਲਾ ਕੇ ਆਏ ਆ। ਹਾਂ, ਉੱਥੇ ਬੈਠੇ ਰਹੀਆਂ ਤੇ।
ਔਰ ਤੁਹਾਨੂੰ ਫਿਰ ਇੱਥੇ ਆ ਕੇ ਪੰਜਾਬ 'ਚ ਸਨਮਾਨ ਵੀ ਕੀਤਾ ਸੀਗਾ। ਉਹ ਕਿਹੜੀ ਫਿਲਮ ਆਈ ਸੀ, ਬੂਹੇ ਬਾਰੀਆਂ?
ਤੇ ਅਸੀਂ ਗਏ ਤੇ ਚੰਡੀਗੜ੍ਹ, ਹਾਂ। ਉਹਨਾਂ ਨੇ ਅਸੀਂ ਆਏ ਬੈਠੀਆਂ ਪੰਜ ਜਾਣੀਆਂ ਚਾਹ ਪੀਣ ਲੈ ਰਹੀਆਂ ਤੇ ਕੋਲੇ ਸਾਡੇ ਮੂੰਹ ਤੇ ਲੱਗੇ ਹੋਏ ਨੇ ਉਹ ਕਰੀ ਵੀ ਉਹ ਫੋਟੋ ਲੈ ਗਏ ਲਾ ਕੇ ਵੀ। ਉੱਥੋਂ ਉਹਨਾਂ ਨੇ ਫਿਰ ਹੌਲੀ ਹੌਲੀ ਖੋਜ ਕੱਢੀ, ਫਿਰ ਸਾਡੇ ਸਰਪੰਚ ਕੋਲ ਗਿਆ ਤੇ ਹਾਂ, ਫਿਰ ਅਸੀਂ ਆਏ। ਕਹਿੰਦੇ ਨੇ ਵੀ ਬੇਬੇ ਤੁਸੀਂ ਕਾਹਤੋਂ ਵੀ ਉਰੇ ਆਈ ਹੋ, ਵੀ ਮੁੰਡੇ ਹੈਗੇ ਨੇ। ਮੈਂ ਕਿਹਾ ਬਈ ਦੇਖੀ ਵੀ ਸਾਨੂੰ ਐਂ ਆ ਵੀ ਸਾਡੇ ਮੁੰਡੇ ਇਕੱਲੇ ਨਾ ਜਾਣ, ਵੀ ਅਸੀਂ ਆਪਦੇ ਕੋਲੇ ਬੈਠੇ ਆ।
ਕਿਸਾਨ ਆਗੂਆਂ ਨੇ ਫੈਸਲਾ ਕਰ ਲਿਆ ਵੀ ਆਪਾਂ ਜਿਹੜੀ ਗੱਲ ਜਾ ਕੇ delhi ਕਹਿਣੀ ਹੈ, ਉਹੀ ਗੱਲ ਆਪਾਂ ਇੱਥੇ ਰਹਿ ਕੇ ਵੱਡੀ ਧੱਕ ਪਾ ਸਕਦੇ ਹਾਂ, ਕਿਉਂਕਿ ਇਹ ਸੜਕ ਦੇ ਨਾਲ ਵੀਰੇ ਚੰਡੀਗੜ੍ਹ ਕੱਟ ਚੁੱਕਿਆ ਹੈ, ਆਪਣਾ ਹਿਮਾਚਲ ਕੱਟ ਚੁੱਕਿਆ ਹੈ, ਕਲਕੱਤਾ ਕੱਟ ਚੁੱਕਿਆ, delhi ਦਾ ਕੱਟੇ ਚੁੱਕਿਆ ਪੂਰਾ।
ਕਿਸਾਨੀ ਅੰਦੋਲਨ ਦਾ ਅੱਜ 13ਵਾਂ ਦਿਨ ਹੈ, ਸ਼ੰਭੂ border ਦੇ ਉੱਤੇ ਮੌਜੂਦ ਹਾਂ। ਜਿਹੜੀ ਬੀਬੀਆਂ ਨਾਲ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ, ਇਹ ਬੀਬੀਆਂ ਸਿੰਘੂ border ਦੇ ਉੱਤੇ ਵੀ ਡਟ ਕੇ ਆਈਆਂ ਸੀ, ਉੱਥੇ ਵੀ ਆਪਣੀਆਂ ਮੰਗਾਂ ਜੋ ਉਹਨਾਂ ਦੀ ਸੀ ਕਿ ਖੇਤੀ ਕਾਨੂੰਨ ਰੱਦ ਕੀਤੇ ਜਾਣ, ਤਾਂ ਉਸ ਦੇ ਵਿੱਚ ਆਪਣਾ ਵੱਡਾ ਸਹਿਯੋਗ ਪਾ ਕੇ ਆਈਆਂ ਸੀ। ਤਾਂ ਹੁਣ ਸ਼ੰਭੂ ਦੇ ਉੱਤੇ ਕਿਸਾਨ ਬੈਠੇ ਹੋਏ ਨੇ, ਤਾਂ ਇਹ ਬੀਬੀਆਂ ਪਹਿਲੇ ਦਿਨ ਤੋਂ ਹੀ ਇਸ border ਦੇ ਉੱਤੇ ਡਟੀਆਂ ਹੋਈਆਂ ਨੇ। 12 ਤਰੀਕ ਨੂੰ ਬੀਬੀਆਂ ਆ ਗਈਆਂ ਸੀ ਔਰ ਇੱਕ ਦਿਨ ਵੀ ਘਰ ਨਹੀਂ ਗਈਆਂ। ਗੱਲਬਾਤ ਕਰਦੇ ਹਾਂ। ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਘਰ ਨਹੀਂ ਗਏ ਤੁਸੀਂ?
ਨਾ, ਗਏ ਨਹੀਂ ਬਾਈ।
ਕਾਹਤੋਂ?
ਇੱਥੇ ਹੁਣ ਜਿੰਨਾ ਤੱਕ ਮਸਲਾ ਹੱਲ ਨਹੀਂ ਹੁੰਦਾ, ਉਹਨਾਂ ਤੱਕ ਜਾਂਦੀਆਂ ਨਹੀਂ, ਇੱਥੇ ਹੀ ਸ਼ਹੀਦੀ ਪਾ ਜਾਂਦੀਆਂ। ਪੁੱਤ
ਨਹੀਂ, ਸ਼ਹੀਦੀ ਤਾਂ ਕਿਉਂ ਪਾਉਣੀ?
ਪੁੱਤ ਪੋਤਿਆਂ ਦੀ ਜਾਇਦਾਦ ਰਹਿ ਜੂਗੀ, ਸਾਡਾ ਕੀ ਹੈ, ਅਸੀਂ ਤਾਂ ਖਾਈ ਪੀ ਬੈਠੇ ਆ। ਹੈਂ ਵੀ ਜੇ ਹੁਣ ਮੋਦੀ ਨੇ ਜ਼ਮੀਨ ਆਪਦੇ ਹੱਕ 'ਚ ਕਰ ਲਈ, ਫਿਰ ਪੋਤੇ ਪੋਤਿਆਂ ਦੀ ਰੋਟੀ ਦਾ ਔਖਾ ਹੋ ਜੂਗਾ। ਹੂੰ ਇੱਥੇ ਜਿੰਨਾ ਤੱਕ ਉਹ ਮੰਗਾਂ ਜਿਹੜੀਆਂ ਮੰਗਦੇ ਹਾਂ ਅਸੀਂ ਪੂਰੀਆਂ ਨਹੀਂ ਕਰ ਰਿਹਾ, ਉਹਨਾਂ ਤੱਕ ਅਸੀਂ ਜਾਂਦੀਆਂ ਨਹੀਂ ਹੈਗੀਆਂ, ਇੱਥੇ ਹੀ ਬੈਠੇ ਆ।
ਤੇ ਘਰ ਦੀ ਜ਼ਿੰਮੇਵਾਰੀਆਂ ਫਿਰ ਕਿਹਨੂੰ ਦੇ ਕੇ ਆਏ ਹੋ?
ਤੇ ਨੂੰਹ ਹੈ, ਉਹਨਾਂ ਦਾ ਦਾਦਾ ਹੈ ਜਵਾਕਾਂ ਦਾ। ਹਾਂ, ਅਸੀਂ ਮਾਂ ਪੁੱਤ ਉਰੇ ਬੈਠੇ ਹਾਂ।
ਅੱਛਾ, ਇਹ ਦਾਦਾ ਘਰੇ ਛੱਡ ਕੇ ਆਏ ਹੋ ਤੁਸੀਂ, ਇਹ ਉਰੇ ਡਟਣ ਵਾਸਤੇ ਆ ਗਏ?
ਹਾਂ, ਹਾਂ, ਅਸੀਂ ਇੱਥੇ ਆ ਗਏ, ਦਾਦਾ ਘਰੇ।
ਕਹਿੰਦੇ ਨਹੀਂ, ਨੂੰਹ ਨਹੀਂ ਕਹਿੰਦੀ ਕਿ ਆ ਜਾ ਬੇਬੇ, ਹੁਣ ਬਹੁਤ ਟਾਈਮ ਲਾ ਲਿਆ?
ਨਾ ਨਾ, ਕੁਛ ਨਹੀਂ ਕਹਿੰਦੀ। ਉਹ ਕਹਿੰਦੀ ਵੀ ਤੂੰ ਇੱਥੇ ਹੀ ਰਹਿ, ਦੋ ਟਰਾਲੀਆਂ ਨੇ ਸਾਡੀਆਂ, ਟਰੈਕਟਰ ਸਾਡਾ, ਵੀ ਬੀਬੀ ਇਹ ਪਰਾਂ ਉਰਾਂ ਵਗ ਜਾਂਦੇ ਨੇ, ਵੀ ਆਪਦੇ ਸਮਾਨ ਦੀ ਰਾਖੀ ਆਪ ਰੱਖੋ ਤੁਸੀਂ, ਵੀ ਤੁਸੀਂ ਆਇਓ ਨਾ, ਵੀ ਕੋਈ ਸੋਚ ਨਾ ਕਰੋ ਸਾਡੀ, ਹਾਂ।
ਤੁਸੀਂ ਆਪਸ 'ਚ ਸਹੇਲੀਆਂ ਹੋ ਆ ਕੇ ਗਵਾਂਢੀ ਹੈਗੇ?
ਨਾ ਨਾ, ਦਰਾਣੀ ਜਠਾਣੀ ਆ।
ਇਹ ਦਰਾਣੀ ਜਠਾਣੀ ਆਏ ਹੋਏ ਹੋ?
ਹਾਂ, ਦਰਾਣੀ ਜਠਾਣੀ ਆ ਅਸੀਂ।
ਅੱਛਾ, ਦੋਵੇਂ ਇਕੱਠੀਆਂ ਆਏ ਹੋਏ ਹੋ।
ਹਾਂ, ਦੋ ਇਕੱਠੇ ਆਏ ਹੈਂ।
ਉਰੇ ਲੜਦੇ ਲੁੜਦੇ ਤਾਂ ਨਹੀਂ?
ਨਸ਼ੇ ਅਸੀਂ ਕਦੇ ਨੀ ਲੜੀਆਂ, ਅਸੀਂ ਨੀ ਲੜਦੇ, ਅਸੀਂ ਕੀ ਲਿਜਾਣ ਲੜਕੇ।
ਆਪ ਹੀ ਧੱਕਾ ਕਰ ਰਿਹਾ ਕਿਸਾਨਾਂ ਨੂੰ।
ਕਿੱਥੇ ਉੱਧਰ ਲੜਨ ਦੀ ਜਗ੍ਹਾ ਇੱਧਰ ਦਰਾਣੀਆਂ ਜਠਾਣੀਆਂ ਲੜੀ ਜਾਂਦੀਆਂ ਹੁਣ।
ਤਾਂ ਹੀ ਕਹਿੰਦੀ ਆ, ਨਾ ਨਾ, ਇਹ ਨਹੀਂ ਲੜਦੀਆਂ ਸੀ। ਤੇ ਇਹ ਕਹਿੰਦੀ ਵੀ ਧੱਕਾ ਇਸ ਕਿਸਾਨਾਂ ਨਾਲ ਕਰਦਾ ਇਹ, ਵੀ ਇਹ ਆਪ ਤੋਂ ਤਾਂ ਕੋਈ ਬਣਿਆ ਨਹੀਂ ਹੈਗਾ ਵੱਡਾ, ਬਣਾਏ ਤਾਂ ਭੈਣ ਭਾਈਆਂ ਨਹੀਂ ਹੈ, ਵੀ ਮਾੜਾ ਮੋਟਾ ਕਿਸਾਨਾਂ ਕਨੀ ਵੀ ਸੋਚੇ ਹੈ।
ਮਤਲਬ ਸਿੰਘੂ ਤੁਸੀਂ 8-9 ਮਹੀਨੇ ਲਾ ਕੇ ਆਏ ਸੀ ਉੱਥੇ ਵੀ?
ਮੰਗਾ 8-9 ਮਹੀਨੇ ਲਾ ਕੇ ਆਏ ਆ।
ਅੱਛਾ, ਔਰ ਤੁਹਾਨੂੰ ਫਿਰ ਇੱਥੇ ਆ ਕੇ ਪੰਜਾਬ 'ਚ ਸਨਮਾਨ ਵੀ ਕੀਤਾ ਸੀਗਾ।
ਹਾਂ, ਉੱਥੇ ਬੈਠੇ ਰਹੀਆਂ ਤੇ।
ਉਹ ਕਿਹੜੀ ਫਿਲਮ ਆਈ ਸੀ, ਬੂਹੇ ਬਾਰੀਆਂ?
ਤੇ ਅਸੀਂ ਗਏ ਤੇ ਚੰਡੀਗੜ੍ਹ। ਹਾਂ, ਗੱਡੀ ਦਾ ਖਰਚਾ ਉਹਨਾਂ ਨੇ ਆਪ ਦਿੱਤਾ ਤੀ ਤੇ ਸਾਨੂੰ ਖਾਣਾ ਪੀਣਾ ਆਪ ਖਵਾਇਆ ਤੀ ਉਹਨਾਂ ਨੇ।
ਨਾਲ ਫਿਲਮ ਵੀ ਦਿਖਾਈ ਸੀ।
ਹਾਂ, ਫਿਲਮ ਦਿਖਾਈ, ਫਿਲਮ ਦਿਖਾਉਣ ਖਾਤਰ ਹੀ ਲੈ ਕੇ ਗਏ ਤੇ ਸਾਨੂੰ। ਉਹ ਕਹਿੰਦਾ ਵੀ ਦੇਖਿਓ ਕੋਈ ਖੋਜ ਉਹਨਾਂ ਨੇ। ਅਸੀਂ ਆਏ ਬੈਠੀਆਂ ਪੰਜ ਜਾਣੀਆਂ ਚਾਹ ਪੀਣ ਲੈ ਰਹੀਆਂ ਤੇ ਕੋਲੇ ਸਾਡੇ ਮੂੰਹ ਤੇ ਲੱਗੇ ਹੋਏ ਨੇ ਉਹ ਕਰੀ ਵੀ ਉਹ ਫੋਟੋ ਲੈ ਗਏ ਲਾ ਕੇ, ਵੀ ਉੱਥੋਂ ਉਹਨਾਂ ਨੇ ਫਿਰ ਹੌਲੀ ਹੌਲੀ ਖੋਜ ਕੱਢੀ। ਫਿਰ ਸਾਡੇ ਸਰਪੰਚ ਕੋਲ ਗਿਆ ਤੀ ਫੋਨ। ਹਾਂ, ਫਿਰ ਅਸੀਂ ਆਈਆਂ ਤੇ।
ਫੋਟੋਆਂ ਤੋਂ ਤੁਹਾਨੂੰ ਉਹਨਾਂ ਨੇ ਬੁਲਾਇਆ, ਸੱਦਾ ਦਿੱਤਾ ਹੈ।
ਹਾਂ, ਸੱਦਾ ਦਿੱਤਾ ਉਹਨਾਂ ਨੇ ਤੇ ਉਹਨਾਂ ਨੇ ਵਧੀਆ ਫਿਲਮ ਦਿਖਾਈ ਸਾਨੂੰ, ਬਹੁਤ ਵਧੀਆ।
ਉਰੇ ਮਾਤਾ ਕਿਵੇਂ ਹੁਣ ਕੰਮ ਕਾਰ ਕਿਵੇਂ ਚੱਲ ਰਿਹਾ ਜੀ? ਕਿਵੇਂ ਰਾਸ਼ਨ ਪਾਣੀ ਆਪਣਾ ਖੋਲਿਆ ਹੋਇਆ ਕਿ ਹਜੇ ਲੰਗਰ ਸੇਵਾ ਹੀ ਬਹੁਤ ਚੱਲ ਰਹੀ ਹੈ?
ਲੰਗਰ ਸੇਵਾ ਵਾਧੂ ਆਉਂਦੀ ਹੈ, ਜੇ ਸਾਨੂੰ ਲੋੜ ਵੀ ਹੁੰਦੀ ਹੈ ਅਸੀਂ ਬਣਾ ਲੈਂਦੇ ਹਾਂ, ਸਾਰਾ ਕੁਛ ਪਿਆ ਸਾਡੇ ਲਈ। ਹਾਂ, ਅਸੀਂ ਬਣਾ ਵੀ ਲੈਂਦੇ ਹਾਂ।
6-6 ਮਹੀਨੇ ਦਾ ਰਾਸ਼ਨ ਪੂਰਾ ਕਰਕੇ ਲੱਗਿਆ ਵਾ?
ਹਾਂ, ਪੂਰਾ ਜਮਾ, ਭਾਵੇਂ ਸਾਲ ਲੱਗ ਜੇ।
ਬਹੁਤ ਸਾਲ ਲੱਗ ਜੇ, ਸਾਲ ਤੱਕ ਪੂਰਾ।
ਹਾਂ, ਇਹਨਾਂ ਭਰੀਆਂ ਹੋਈਆਂ ਟਰਾਲੀਆਂ ਨੇ ਸਾਡੀਆਂ ਜਮਾ।
ਤੰਗ ਪਰੇਸ਼ਾਨੀ ਕੋਈ ਆ ਰਹੀ ਹੈ?
ਨਾ, ਕੋਈ ਪਰੇਸ਼ਾਨੀ ਨਹੀਂ ਹੈਗੀ। ਇੱਥੇ ਪਿੰਡ 'ਚ ਲਵੇ ਨਹਾ ਆਉਂਦੇ ਹਾਂ, ਕੱਪੜੇ ਧਵਾ ਲਿਆਉਂਦੇ ਹਾਂ, ਕੋਈ ਸਾਨੂੰ ਉਹ ਨਹੀਂ ਹੈਗਾ।
ਅੱਛਾ, ਪਿੰਡ ਵਾਲੇ ਨਾਲ ਫਿਰ ਸਾਥ ਦੇ ਰਹੇ ਨੇ, ਘਰਾਂ ਦੇ ਵਿੱਚ ਦੇ ਦਿੰਦੇ ਨੇ ਆਉਣ ਵਾਸਤੇ?
ਦਿੰਦੇ ਨੇ, ਹਾਂ ਦਿੰਦੇ ਨੇ, ਆਉਣਗੇ ਸਵੇਰੇ ਆਉਣਗੇ। ਹਾਂ, ਪਹਿਲਾਂ 20 ਮੁੰਡੇ ਆ ਗਏ ਤੇ 20 ਉਹ ਵਾਪਸ ਵਗ ਗਏ, ਹੁਣ ਫੇਰ ਆਉਣਗੇ।
ਆਸ-ਪਾਸ ਜਿਨ੍ਹਾਂ ਦੇ ਘਰਾਂ ਦੇ ਵਿੱਚ ਜਾਂਦੇ ਹੋ ਨਹਾਉਣ ਧੋਣ ਵਾਸਤੇ, ਕੱਪੜੇ ਧੋਣ ਵਾਸਤੇ, ਉਹ ਮੈਂ ਕਿਹਾ ਸਹਿਯੋਗ ਕਰਦੇ ਨੇ ਜਾਂ ਪਿੰਡਾਂ ਵਾਲੇ ਇੱਧਰ ਨਾਲ?
ਹਾਂ ਹਾਂ ਹਾਂ, ਪੂਰਾ ਮਾਣ ਕਰਦੇ ਨੇ, ਚਾਹ ਪਾਣੀ ਵੀ ਪਿਆਉਂਦੇ ਨੇ, ਰੋਟੀ ਨੂੰ ਵੀ ਜ਼ੋਰ ਲਾਉਂਦੇ ਨੇ।
ਪੂਰਾ ਮਾਨ ਕਰਦੇ ਨੇ।
ਅਸੀਂ ਕਹਿੰਦੇ ਵੀ ਰੋਟੀ ਅਸੀਂ ਛਕ ਆਏ, ਸਾਡੇ ਕੱਪੜੇ ਧੋ ਦਿਓ ਬਸ, ਅਸੀਂ ਨਹਾ ਲਾਂਗੇ, ਗਰਮ ਪਾਣੀ ਦਿੰਦੇ ਨੇ। ਹਾਂ, ਵਧੀਆ ਸੇਵਾ ਕਰਦੇ ਨੇ। ਉਹ ਕਹਿੰਦੇ ਨੇ ਵੀ ਬੇਬੇ ਤੁਸੀਂ ਕਾਹਤੋਂ ਵੀ ਉਰੇ ਆਈ ਹੋ, ਵੀ ਮੁੰਡੇ ਹੈਗੇ ਨੇ। ਮੈਂ ਕਿਹਾ ਬਈ ਦੇਖੀ ਵੀ ਸਾਨੂੰ ਐਂ ਹੈ ਵੀ ਸਾਡੇ ਮੁੰਡੇ ਇਕੱਲੇ ਨਾ ਜਾਣ, ਵੀ ਅਸੀਂ ਆਪਦੇ ਕੋਲੇ ਬੈਠੇ ਹਾਂ, ਵੀ ਸਾਨੂੰ ਕੋਈ ਉਹ ਨਾ ਹੋਵੇ, ਵੀ ਅਸੀਂ ਤਾਂ ਬੈਠੇ ਹਾਂ ਉਰੇ, ਵੀ ਅਸੀਂ ਜਵਾਕਾਂ ਨੂੰ ਛੱਡ ਕੇ ਜਾਣ ਜੋਗਰੀਆਂ ਨਹੀਂ ਹੈਗੀਆਂ, ਵੀ ਅਸੀਂ ਤਾਂ ਉਰੇ ਹੀ ਬੈਠਾਂਗੇ।
ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਜਿਹੜੀ ਘਰ ਦੀ ਉਰੇ ਯਾਦ ਆਉਂਦੀ ਹੋਵੇ ਜਾਂ ਲੱਗਦਾ ਹੋਵੇ ਕਿ ਆਹ ਘਰ ਵਾਲੀ ਚੀਜ਼ ਉਰੇ ਨਹੀਂ ਹੈਗੀ?
ਆ ਕੇ ਨਾ ਵਾਧੂ ਚੀਜ਼ ਹੈ, ਕੋਈ ਉਹ ਨਹੀਂ ਇਹੋ ਜਿਹੀ ਗੱਲ ਵੀ।
ਮੋਬਾਈਲ ਨਹੀਂ ਚੱਲਦਾ, ਗੱਲਾਂ ਗੁੱਲਾਂ ਮਾਰਨੀਆਂ ਔਖੀਆਂ ਹੋ ਜਾਂਦੀਆਂ।
ਅਸਾਂ ਪੜਾ
ਮਾਰ ਲੈਂਦੇ ਹਾਂ, ਮਾਰ ਲੈਂਦੇ ਹਾਂ ਗੱਲਾਂ ਤਾਂ, ਗੱਲਾਂ ਤੇ ਤਾਂ ਚੱਲਦਾ, ਉਹ ਨਹੀਂ ਦੇਖੀ ਚੱਲਦਾ।
ਚੱਲ ਰਿਹਾ ਮੋਬਾਈਲ ਚੱਲ ਰਿਹਾ ਉਰੇ? ਪਿੰਡ ਵਾਲੀ ਬੀਬੀਆਂ ਨਾਲ ਹੁੰਦੀ ਹੈ ਗੱਲਬਾਤ? ਕੀ ਕਹਿੰਦੀਆਂ ਪਿੰਡ ਵਾਲੀ ਬੀਬੀਆਂ?
ਹਾਂ, ਨਾ ਹੁੰਦੀ ਹੈ ਗੱਲ। ਹਾਂ, ਉਹ ਕਹਿੰਦੀ ਵੀ ਅਸੀਂ ਆਵਾਂਗੇ, ਵੀ ਤੁਸੀਂ ਸੋਚ ਨਾ ਕਰੋ, ਵੀ ਜਦੋਂ ਸਾਨੂੰ ਟਾਈਮ ਲੱਗਿਆ ਅਸੀਂ ਪਹੁੰਚਾਂਗੇ ਤੁਹਾਡੇ ਲਵੇ। ਹਾਂ, ਆਉਣਗੀਆਂ। ਠੀਕ ਨਾ।
ਤਾਂ ਕਿਵੇਂ ਕਿੰਨੇ ਕੁ ਵਜੇ ਸਵੇਰੇ ਕਿੰਨੇ ਵਜੇ ਉੱਠ ਜਾਂਦੇ ਆ ਬੀਬੀ?
ਕਦੇ 7 ਵੀ ਵੱਜ ਜਾਂਦੇ ਨੇ, 8 ਵੀ ਵੱਜ ਜਾਂਦੇ ਨੇ। ਅੱਜ ਮੌਜ ਨਾਲ ਉੱਠਦੇ ਨੇ, ਮੌਜ ਨਾਲ ਚਾਹ ਪੀਂਦੇ ਆ।
ਅੱਛਾ, ਘਰੇ ਤਾਂ ਛੇਤੀ ਉੱਠਣਾ ਪੈਂਦਾ ਹੈ।
ਨਾ, ਕੋਈ ਉੱਠਣਾ ਨਹੀਂ ਪੈਂਦਾ, ਆਪਦਾ ਘਰ ਆਹੀ ਹੈ।
ਬਹੂਆਂ ਹੈਗੀਆਂ ਨੇ ਕਰਨ ਵਾਲੀਆਂ, ਅਸੀਂ ਤਾਂ ਆਪਦੇ ਚਾਹ ਮੰਜੇ ਕੋਲੇ ਫੜਾ।
ਉਰੇ ਵੱਧ ਮੌਜ ਹੈ।
ਬਸ ਹੋਰ ਵਧੀਆ ਹੈ, ਬਣੀ ਬਣਾਈ ਚਾਹ ਮਿਲ ਜਾਂਦੀ ਹੈ, ਰੋਟੀ ਮਿਲ ਜਾਂਦੀ ਹੈ।
ਆਹ ਮੁੰਡੇ ਆਖੇ ਲੱਗੇ ਹੋਏ ਨੇ ਹੈ?
ਨੇ ਹਾਂ, ਆਪੇ ਲੈ ਕੇ ਆ ਜਾਂਦੇ ਨੇ ਟਾਈਮ ਨਾਲ, ਤੇ ਕਹਿੰਦੇ ਟਾਈਮ ਨਾਲ ਹੀ ਆ ਜਾਂਦੇ ਨੇ।
ਟਾਈਮ ਨਾਲ ਟਰਾਲੀ 'ਚ
ਐ ਫਿਰ ਕਹਿ ਦਿੰਦੇ ਬੀਬੀਆਂ ਕੱਲੀਆਂ ਨੇ ਵੀ ਚਲੋ ਆਪਾਂ ਚੱਲੀਏ।
ਤਾਂ ਸੋਚੀ ਨਹੀਂ ਹੈਗੀ ਸਾਨੂੰ ਕੋਈ।
ਉਰੇ ਮੈਸਾਂ ਵੀ ਲਿਆਓ ਫਿਰ ਹੈ।
ਬੱਕਰੀਆਂ ਲਿਆਵਾਂਗੇ, ਕੋਈ ਗੱਲ ਨਹੀਂ ਜੀ, ਬੱਕਰੀਆਂ ਲੈ ਲਾਂਗੇ, ਕੋਈ ਗੱਲ ਨਹੀਂ। ਹਾਂ, ਦੁੱਧ ਜੇ ਕੋਈ ਤੋੜ ਪਈ ਨਾ, ਬੱਕਰੀਆਂ ਲਿਆਵਾਂਗੇ, ਉਰੇ ਆਪੀ ਚਰੀ ਜਾਇਆ ਕਰਨਗੀਆਂ ਆਪਦੇ।
ਬਾਈ, ਕਿਵੇਂ ਫਿਰ ਬੀਬੀਆਂ ਤਾਂ ਪੂਰੀਆਂ ਡਟੀਆਂ ਹੋਈਆਂ ਨੇ?
ਹਾਂਜੀ ਵੀਰ ਜੀ, ਬਿਲਕੁਲ ਡਟੇ ਹੋਏ ਆ ਜੀ ਸਾਰੇ ਵੀਰ ਜੀ। ਇਹ ਅੰਦੋਲਨ ਇੱਥੇ ਹੀ ਜੰਮੂਗਾ ਵੀਰ ਜੀ, ਤੁਸੀਂ ਦੇਖ ਲੈਣਾ, ਕਿਉਂਕਿ ਕਿਸਾਨ ਆਗੂਆਂ ਨੇ ਫੈਸਲਾ ਕਰ ਲਿਆ ਵੀ ਆਪਾਂ ਜਿਹੜੀ ਗੱਲ ਜਾ ਕੇ ਦਿੱਲੀ ਕਹਿਣੀ ਹੈ, ਉਹੀ ਗੱਲ ਆਪਾਂ ਇੱਥੇ ਰਹਿ ਕੇ ਵੱਡੀ ਧੱਕ ਪਾ ਸਕਦੇ ਹਾਂ, ਕਿਉਂਕਿ ਸੜਕ ਦੇ ਨਾਲ ਵੀਰੇ ਚੰਡੀਗੜ੍ਹ ਕੱਟ ਚੁੱਕਿਆ ਹੈ, ਆਪਣਾ ਹਿਮਾਚਲ ਕੱਟ ਚੁੱਕਿਆ ਹੈ, ਕਲਕੱਤਾ ਕੱਟ ਚੁੱਕਿਆ, ਦਿੱਲੀ ਦਾ ਕੱਟੇ ਚੁੱਕਿਆ ਪੂਰਾ, ਵੀ ਇੱਥੇ ਜਿਹੜੀ ਧੱਕ ਪੈ ਜੂਗੀ।
ਦਿੱਲੀ ਬੈਠਣ ਨੂੰ ਇੱਥੇ ਤੱਕ ਸਾਨੂੰ ਵੱਧ ਪਊਗੀ। ਇੱਥੇ ਹੈ ਵਾ ਜਾਮ ਹੈਗਾ, government ਨੂੰ ਪੂਰੀ ਇੱਥੇ ਪਰੇਸ਼ਾਨੀ ਹੈਗੀ ਸਾਨੂੰ। ਇੱਥੇ ਅਸੀਂ ਜਾਵਾਂਗੇ ਉਰੀ, ਗਾਹਾਂ ਜਾਣ ਦੀ ਸਾਡੀ ਪਲੈਨਿੰਗ ਕੋਈ ਨਹੀਂ ਹਲੇ।
ਤੇ ਬਾਕੀ ਜੀ ਇਹ ਕਹਿਣਾ ਚਾਹੁੰਦਾ ਜੀ, ਜਿੱਦਾਂ ਸ਼ੁਭਕਰਨ ਵੀਰ ਦਾ ਮਤਲਬ ਕਤਲ ਕੀਤਾ government ਨੇ, ਹੁਣ ਭਗਵੰਤ ਮਾਨ ਦਾ ਦੇਖੋ ਵੀਰ ਜੀ ਟਵੀਟ ਆਇਆ, ਕਹਿੰਦਾ ਵੀ 1 ਕਰੋੜ ਰੁਪਇਆ ਦੇ ਦੂੰ, ਨੌਕਰੀ ਦੇ ਦੂੰ। ਮੈਂ ਕਹਿੰਦਾ ਵੀਰ ਜੀ ਕੁਛ ਲੈਣ ਦੀ ਲੋੜ ਨਹੀਂ, ਸ਼ੁਭਕਰਨ ਦੀਆਂ ਭੈਣਾਂ ਦਾ ਵਿਆਹ ਕਿਸਾਨ ਮਜ਼ਦੂਰ NIR ਵੀਰ, ਜਾਗਦੀ ਜ਼ਮੀਰ ਵਾਲੇ ਵੀਰ ਸਾਰੇ ਕਰਨਗੇ ਵੀਰ ਜੀ, ਕਿਉਂਕਿ ਸਰਕਾਰ ਤੋਂ ਪੈਸਾ ਲੈਣ ਦੀ ਬਜਾਏ ਉਹ FIR ਹੋਵੇ, 302 ਦਾ ਪਰਚਾ ਹੋਣਾ ਚਾਹੀਦਾ ਹੈ, ਸ਼ੁਭਕਰਨ ਵੀਰ ਨੂੰ ਸਿੱਧੀ ਮਤਲਬ ਦਰਜਾ ਦਿਵਾਉਣਾ ਚਾਹੀਦਾ ਵੀਰ ਜੀ।
ਤਾਂ ਬਿਲਕੁਲ ਬੀਬੀਆਂ ਇੱਥੇ ਪਹਿਲੇ ਦਿਨ ਤੋਂ ਹੀ ਡਟੀਆਂ ਹੋਈਆਂ ਨੇ, ਕਹਿੰਦੀ ਘਰ ਨਹੀਂ ਜਾਣਾ। ਪਹਿਲਾਂ ਵੀ ਸਿੰਘੂ ਮੋਰਚੇ ਦੇ ਵਿੱਚ ਵੀ ਇਹ ਵੱਡਾ ਯੋਗਦਾਨ ਪਾ ਕੇ ਆਏ ਸੀ, ਉੱਥੇ ਵੀ 8-9 ਮਹੀਨੇ ਲਗਾਤਾਰ ਰਹਿ ਕੇ ਆਏ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਵੱਖ-ਵੱਖ ਸੰਸਥਾਵਾਂ ਦੇ ਵੱਲੋਂ ਇਹਨਾਂ ਨੂੰ ਸਨਮਾਨ ਕੀਤਾ ਗਿਆ। ਤਾਂ ਇਹ ਹੁਣ ਇੱਕ ਵਾਰ ਫੇਰ ਤੋਂ ਬੀਬੀਆਂ ਸ਼ੰਭੂ ਬਾਰਡਰ ਦੇ ਉੱਤੇ ਆ ਚੁੱਕੀਆਂ ਨੇ ਔਰ ਕਹਿ ਰਹੀਆਂ ਨੇ ਕਿ ਅਸੀਂ ਤਾਂ ਉਰੇ ਹੀ ਬੈਠੀਆਂ, ਉਰੋਂ ਹੀ ਆਪਣਾ ਮੋਰਚਾ ਫਤਿਹ ਕਰਕੇ ਘਰ ਨੂੰ ਵਾਪਸ ਜਾਵਾਂਗੇ। ਕੈਮਰਾ ਪਰਸਨ ਰਿਸ਼ੂ ਦੇ ਨਾਲ ਗਗਨਦੀਪ ਸਿੰਘ, ਪ੍ਰੋ ਪੰਜਾਬ।